ਅੱਜ ਤੱਕ ਅਸੀਂ ਸਾਧ ਸੰਗਤ ਦਾ ਅਹਿਸਾਸ ਕਰ ਰਹੇ ਹਾਂ। ਆਓ ਸ਼ੇਰੇ ਪੰਜਾਬ ਦੇ ਤੁਰ ਜਾਣ ਤੋਂ ਬਾਅਦ ਉਹਦੇ ਪਰਿਵਾਰ ਦੇ ਅੰਦਰ ਫਿਰ ਸਾਧ ਸੰਗਤ ਜੋ ਕੁਝ ਹੋਇਆ, ਡੋਗਰਿਆਂ ਨੇ ਕਿਵੇਂ ਉਹਦੇ ਪਰਿਵਾਰਾਂ ਦੇ ਉੱਤੇ ਕਤਲੇਆਮ ਹਮਲੇ ਕੀਤੇ। ਆਓ ਡੋਗਰਾ ਹੀਰਾ ਸਿੰਘ ਕਹਿੰਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦੋ ਪੁੱਤਰ ਜਿੰਦੇ ਨੇ, ਕੰਵਰ ਕਸ਼ਮੀਰਾ ਸਿੰਘ ਤੇ ਪਸ਼ੋਰਾ ਸਿੰਘ। ਉਹਨਾਂ ਤੇ ਹਮਲਾ ਕਰਾਇਆ। ਆਪਣੀ ਜਾਨ ਬਚਾਉਣ ਵਾਸਤੇ ਉਹ ਸਿਆਲਕੋਟ ਦੇ ਕਿਲੇ ਵਿੱਚੋਂ ਭੱਜ ਕੇ ਸਾਧ ਸੰਗਤ ਬਾਬਾ ਵੀਰ ਸਿੰਘ ਨਰੰਗਾਬਾਦੀਏ ਦੇ ਕੋਲ ਆ ਗਏ ਤੇ ਬਾਬਾ ਜੀ ਨੇ ਆਖਿਆ, ਕੰਵਰ ਕਸ਼ਮੀਰਾ ਸਿਆਂ, ਤੂੰ ਸਾਡੇ ਕੋਲ ਆ ਗਿਆ, ਅਸੀਂ ਤੇਰੇ ਨਾਲ ਵਾਅਦਾ ਕਰਦੇ ਹਾਂ, ਤੁਹਾਨੂੰ ਵਚਨ ਦਿੰਦੇ ਹਾਂ ਕਿ ਜਿੰਨਾ ਚਿਰ ਤੱਕ ਅਸੀਂ ਜਿਉਂਦੇ ਹਾਂ ਤੁਹਾਡੀ ਕੋਈ ਵਾਹ ਵੱਲ ਨਹੀਂ ਵੇਖ ਸਕਦਾ, ਅਸੀਂ ਤੁਹਾਡੇ ਖਾਤਰ ਆਪਣਾ ਸੀਸ ਲਾ ਦੇਵਾਂਗੇ। ਲੋ ਸਾਧ ਸੰਗਤ, ਇੱਧਰ ਡੋਗਰਿਆਂ ਨੂੰ ਪਤਾ ਲੱਗਾ, ਉਹਨਾਂ ਨੇ ਫਿਰ ਫੌਜਾਂ ਘਲਾ ਦਿੱਤੀਆਂ। ਸਮਾਂ ਬਹੁਤ ਥੋੜਾ, ਮੈਂ ਜਲਦੀ ਨਾਲ ਅਗਲੇ ਬੰਨੇ ਵਧਣਾ ਚਾਹੁੰਦਾ। ਆਓ ਵੀਹ ਹਜ਼ਾਰ ਫੌਜਾਂ, ਪੰਜ ਸੌ ਜਮੂਰ ਕੇ, ਇੱਕ ਸੌ ਵੀਹ ਤੋਪਾਂ ਦੇ ਕੇ ਤੇ ਸਾਧ ਸੰਗਤ ਫੌਜਾਂ ਨੇ ਆਣ ਕੇ ਨਰੰਗਾਬਾਦ ਦੇ ਡੇਰੇ ਨੂੰ ਘੇਰਾ ਪਾ ਲਿਆ। ਫਿਰ ਇੱਥੋਂ ਵਕੀਲ ਬਣ ਕੇ ਅੱਗੇ ਡੋਗਰਿਆਂ ਦੀ ਫੌਜ ਦੇ ਬਾਗ ਸਿੰਘ ਤੇ ਗੁਲਾਬ ਸਿੰਘ ਕਲਕੱਤੀਆ ਪਹੁੰਚੇ ਜਾ ਕੇ ਬਾਬਾ ਵੀਰ ਸਿੰਘ ਦੇ ਡੇਰੇ। ਬਾਬਾ ਜੀ ਨੇ ਆਖਿਆ, ਉਹ ਕਿੱਧਰ ਆਏ ਹੋ, ਕਿਵੇਂ ਆਉਣਾ ਹੋਇਆ? ਤੇ ਆਏ ਹੋਏ ਵਕੀਲ ਆਪਣੇ ਆਉਣ ਦਾ ਕਾਰਨ ਜੋ ਕੁਝ ਬਾਬਾ ਵੀਰ ਸਿੰਘ ਨੂੰ ਦੱਸ ਰਹੇ ਨੇ। ਉਹਨਾਂ ਲਾਈਨਾਂ ਨੂੰ ਢਾਡੀ ਜਥਾ ਜੱਗੇ ਦੀਆਂ ਲਾਈਨਾਂ ਵਿੱਚ ਇਉਂ ਬਿਨੇ ਕਰ ਰਿਹਾ ਜੀ।